ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਨੋ ਚਹਿਲ ਕਲਾਂ, ਇਹ ਪਿੰਡ ਤਰਨਤਾਰਨ ਜ਼ਿਲ੍ਹੇ ਦਾ ਤੇ ਤਰਨਤਾਰਨ ਹੀ ਇਹਨੂੰ ਤਹਿਸੀਲ ਪੈਂਦੀ ਹੈ। ਵੈਸੇ ਨੇੜੇ ਦੇ ਪੱਟੀ ਵੀ ਹੈ, ਪੱਟੀ ਮਸਾਂ ਪੰਦਰਾਂ ਕਿਲੋਮੀਟਰ ਇੱਥੋਂ ਸਾਈਡ ਤੇ ਹਟਵਾਂ ਇੱਕ ਸ਼ਹਿਰ ਆਉਂਦਾ, ਤਹਿਸੀਲ ਹੈ ਤਰਨਤਾਰਨ ਜ਼ਿਲ੍ਹੇ ਦੀ। ਸੋ ਮਾਨੋ ਚਹਿਲ ਕਲਾਂ ਦੇ ਵਿੱਚੋਂ ਆਪਾਂ ਇਹ ਵੀਡੀਓ ਜਿਹੜੀ ਉਹ ਸ਼ੂਟ ਕਰ ਰਹੇ ਹਾਂ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰਿਆਂ ਕੋਲ ਮੇਰੀ ਇਹ ਦੂਜੀ ਵੀਡੀਓ ਹੈ। ਇੱਕ ਵੀਡੀਓ ਪਹਿਲਾਂ ਵੀ ਬਣਾਈ ਸੀ ਤੇ ਉਦੋਂ ਵੀ ਕੁਛ ਮੱਝਾਂ ਬਾਈ ਹੋਰਿਆਂ ਨੇ ਵਿਕਾਊ ਕੀਤੀਆਂ ਸੀ। ਇੱਥੇ ਨਗ ਜਿਹੜੇ ਗਿਣਤੀ ਦੀ ਜੇ ਗੱਲ ਕਰਦੇ ਆ ਨਾ, ਤਾਂ ਬਾਈ ਹੋਰਾਂ ਨਾਲ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਤਾਂ ਪਤਾ ਲੱਗਾ ਵੀ ਲਗਭਗ ਚਾਲੀ ਦੇ ਨੇੜੇ ਤੇੜ ਮੱਝਾਂ ਜਾਂ ਇਹਨਾਂ ਦੇ ਜਾਏ ਜਿਹੜੇ ਬੱਚੇ ਕੱਟੀਆਂ ਉਹ ਹੈਗੀਆਂ। ਤੇ ਇੱਕ ਹੋਰ ਹੈਰਾਨੀ ਦੀ ਗੱਲ ਤੁਹਾਨੂੰ ਦੱਸਦਾ ਦੋਸਤੋ ਵੀ ਇਹ ਸਾਰੇ ਪਸ਼ੂ ਬੰਨ੍ਹ ਕੇ ਰੱਖੇ ਹੋਏ ਆ, ਇਹਨਾਂ ਨੂੰ ਹੱਥੀਂ ਜਿਹੜਾ ਉਹ ਤੂੜੀ ਤੰਦ ਬਾਈ ਹੋਰੀ ਪਾਉਂਦੇ ਆ। ਤੇ ਤੁਸੀਂ ਇੱਕ ਪੱਖ ਤੋਂ ਇਹ ਹੈਰਾਨ ਹੋ ਜਾਓਗੇ ਵੀ ਇੱਥੇ ਵੀਹ ਵੀਹ ਮੱਝਾਂ, ਬਾਈ ਬਾਈ ਮੱਝਾਂ ਦੀ ਮਿਲਕਿੰਗ ਇੱਕ ਦਿਨ 'ਚ ਹੁੰਦੀ ਹੈ ਤੇ ਦੋ ਭਰਾ ਦੋਨੇ ਰਲ ਕੇ ਕੰਮ ਕਰਦੇ ਆ। ਨਾਲ ਖੇਤੀਬਾੜੀ ਵੀ ਜਿਹੜੀ ਬਾਈ ਹੋਰੀ ਕਰਦੇ ਆ, ਇਹ ਵੀ ਨਹੀਂ ਵੀ ਖੇਤੀਬਾੜੀ ਕੋਈ ਘੱਟ ਹੋਊਗੀ, ਕੋਈ ਅੱਠ ਦਸ ਕਿੱਲਿਆਂ ਦੀ ਖੇਤੀਬਾੜੀ ਵੀ ਵੀਰ ਕਰਦੇ ਆ ਤੇ ਨਾਲ ਇਹ ਮੱਝਾਂ ਵੀ ਰੱਖੀਆਂ ਹੋਈਆਂ ਜਿਨ੍ਹਾਂ ਨੂੰ ਹੱਥੀਂ ਚੋਂਦੇ ਆ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇਹ ਮੱਝ ਇਹਨਾਂ ਨੇ ਪਹਿਲੇ ਨੰਬਰ ਤੇ ਜੇ ਦਿਖਾਵਾਂ ਤੁਹਾਨੂੰ ਦੋਸਤੋ ਤਾਂ ਨੀਲੀ ਰਾਵੀ ਨਸਲ ਦੀ ਮੱਝ, ਬਹੁਤ ਚੰਗੀ ਕੱਟੀ ਨੂੰ ਜਨਮ ਦਿੱਤਾ ਹੈ, ਇੱਕ ਚੰਗੇ ਬੁੱਲ ਦੀ ਕੱਟੀ ਨੂੰ ਜਨਮ ਦਿੱਤਾ ਹੈ। ਆਪਾਂ ਉਹਦਾ ਨਾਮ ਬਾਈ ਹੋਰਾਂ ਤੋਂ ਜਾਣਾਂਗੇ। ਨੀਲੀ ਰਾਵੀ ਨਸਲ ਹੈ। ਇਹ ਤੋਂ ਅੱਗੇ ਇੱਕ ਮੱਝ ਹੋਰ ਬਾਈ ਹੋਰਾਂ ਕੋਲ ਵਿਕਰੀ ਵਾਲੀ ਹੈ। ਜਿਹੜੇ ਭਰਾ ਨੇ ਨੀਲੀ ਰਾਵੀ ਤੇ ਕੰਮ ਕਰਨਾ ਹੈ, ਤਾਂ ਮੀਣੀ ਪਰ ਬੱਚੇ ਸੋਹਣੇ ਦੇ ਦੂਗੀ। ਚਮੜੀ ਜਿੱਡਾ ਕੁ ਢਾਂਚਾ ਉਹਦੇ ਹਿਸਾਬ ਤੇ ਜੇ ਦੇਖਦੇ ਹਾਂ ਬੜੀ ਬਰੀਕ ਚਮੜੀ ਦੀ ਇਹ ਮੱਝ, ਤਾਜ਼ੀ ਸੂਈ ਵੀ ਹੈ, ਇਹ ਵੀ ਵਿਕਾਊ ਹੈ। ਇੱਕ ਝੋਟੀ ਗੱਭਣ ਆ ਦੋਸਤੋ, ਅੱਧ ਗੱਭ ਹੋਈ ਖੜੀ ਹੈ, ਇਹ ਵੀ ਇੱਕ ਚੰਗੇ ਬੁੱਲ ਦੀ ਧੀ ਹੈ, ਗੱਭਣ ਵੀ ਚੰਗੇ ਤੋਂ ਆ, ਬਾਕੀ ਉਹ ਡਿਟੇਲ ਵੀਰ ਆਪਾਂ ਨੂੰ ਦੱਸ ਦੂਗਾ। ਸੋ ਤਿੰਨ ਨਗ ਵੀਡੀਓ 'ਚ ਦਿਖਾਉਣ ਲੱਗਾ। ਜਿਹੜਾ ਭਰਾ ਇਹਨਾਂ 'ਚੋਂ ਕੋਈ ਵੀ ਪਸ਼ੂ ਖਰੀਦਣਾ ਚਾਹੂਗਾ ਉਹਦਾ ਹੱਕ ਆ ਵੀ ਆ ਕੇ ਦੇਖੇ, ਤਸੱਲੀ ਕਰੇ। ਬੜੇ ਟਾਈਮ ਬਾਅਦ ਵਿਕਰੀ ਵਾਲੀ ਇੱਕ ਵੱਡੀ ਚੰਗੀ ਨੀਲੀ ਰਾਵੀ ਤੁਹਾਨੂੰ ਮੱਝ ਦਿਖਾ ਰਿਹਾ। ਤਸੱਲੀ ਤੁਸੀਂ ਕਰਨੀ ਹੈ, ਚੋ ਕੇ ਤੁਸੀਂ ਦੇਖਣਾ। ਹਾਲਾਂਕਿ ਬਿਲਕੁਲ ਹੀ ਤਾਜ਼ੀ ਸੂਈ ਵੀ ਹੈ, ਬੱਚਾ ਸਾਹਮਣੇ ਪਿਆ ਤੁਹਾਨੂੰ ਦਿਸਦਾ ਹੋਣਾ। ਸੋ ਇਹਦਾ ਹੁਣ ਬੌਲਾ ਦੁੱਧ ਜਿਹੜਾ ਉਹ ਜਿੰਨਾ ਕਿ ਨੇ ਦਿੱਤਾ ਉਹ ਵੀਰ ਆਪਾਂ ਨੂੰ ਦੱਸ ਦੇਣਗੇ। ਆਓ ਜਾਣਕਾਰੀ ਲਈਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਨਾਮ ਦੱਸਿਓ ਬਾਈ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਠੀਕ ਹੈ।
ਸਿੱਧਕ ਡੇਅਰੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਗੁਰਪ੍ਰੀਤ ਬਾਈ, ਮੈਂ ਸ਼ੁਰੂ 'ਚ ਇਹ ਗੱਲ ਆਪ ਹੀ ਐਡ ਕਰਤੀ ਸੀ ਕਿਉਂਕਿ ਆਪਾਂ ਦੂਜੀ ਵਾਰ ਮਿਲੇ ਆ ਤੇ ਪਹਿਲਾਂ ਵੀ ਗੱਲਾਂ ਬਾਤਾਂ ਹੋਈਆਂ।
ਹਾਂਜੀ ਭਾਈ।
ਮੇਰੇ ਖਿਆਲ 'ਚ ਦੋਨੇ ਭਰਾ ਹੀ ਤੁਸੀਂ ਇਸ ਟਾਈਮ ਇੱਥੇ ਕੰਮ ਕਰ ਰਹੇ ਹੋ ਸਰ?
ਹਾਂਜੀ, ਦੋਨੇ ਭਰਾ ਹੀ।
ਠੀਕ ਹੈ।
ਹਾਂਜੀ ਭਾਈ।
ਅੱਛਾ ਬਾਈ, ਕਿੰਨੇ ਕੁ ਵਜੇ ਉੱਠ ਖੜਦੇ ਹੋ ਪਸ਼ੂ ਸੰਭਾਲ?
ਅਸੀਂ ਪੰਜ ਕੁ ਵਜੇ ਨਾਲ ਉੱਠ ਖੜਦੇ।
ਪੰਜ ਵਜੇ।
ਹਾਂਜੀ।
ਤੇ ਕਿੰਨੇ ਵਜੇ ਦੇ ਨੂੰ ਫ੍ਰੀ ਹੁੰਨੇ ਆ ਦਿਨੇ?
ਇਹ ਦਿਨੇ ਬਾਰਾਂ ਵਜੇ।
ਤੇ ਉਦੋਂ ਬਾਅਦ ਸ਼ਾਮ ਨੂੰ ਕਿੰਨੇ ਵਜੇ ਸ਼ੁਰੂ ਹੋ ਜਾਂਦਾ ਫਿਰ ਕੰਮ?
ਤੇ ਦੋ ਵਜੇ ਤੋਂ ਫਿਰ ਸ਼ੁਰੂ ਹੋ ਜਾਂਦਾ ਭਾਈ, ਤੇ ਆਪਾਂ ਰਾਤ ਦੇ ਸਾਢੇ ਕੁ ਅੱਠ ਵਜੇ ਫਰੀ।
ਰਾਤ ਦੇ ਸਾਢੇ ਅੱਠ।
ਹਾਂਜੀ।
ਹੱਥੀਂ ਚਵਾਈ ਕਰਦੇ ਹੋ ਦੋਨੇ ਜਾਣੇ ਕਰ?
ਹੱਥੀਂ, ਹਾਂਜੀ ਹੱਥੀਂ।
ਠੀਕ ਹੈ। ਚੰਗੀ ਮਿਹਨਤ ਫਿਰ ਇਧਰਲੇ ਪਾਸੇ ਨੂੰ ਲੱਗਦੀ ਹੋਣੀ ਹੈ ਬਾਈ ਨਾ।
ਹਾਂਜੀ ਹਾਂਜੀ, ਸ਼ੌਂਕ ਵੀ ਤੇ ਸਾਰਾ ਕੁਝ ਹੀ ਆ।
ਸਹੀ ਹੈ। ਅੱਛਾ, ਖੇਤੀਬਾੜੀ ਵੀ ਨਾਲ ਕਰ ਰਹੇ ਹੋ?
ਹਾਂਜੀ, ਖੇਤੀਬਾੜੀ ਵੀ ਕਰ ਰਹੇ ਹਾਂ।
ਠੀਕ ਹੈ। ਅੱਛਾ, ਪਸ਼ੂ ਵਿੱਚੋਂ ਜਿਵੇਂ ਪਿਛਲੀ ਵਾਰ ਵੀ ਵੀਡੀਓ ਬਣਾਈ ਸੀ, ਫਿਰ ਕੁਛ ਵੱਧ ਤਿਆਰ ਹੋ ਜਾਂਦੇ, ਉਹਦੇ ਕਰਕੇ ਵਿੱਚੋਂ ਕੁਛ ਕੱਢਦੇ ਰਹਿੰਦੇ ਹੋ?
ਹਾਂਜੀ, ਵੇਚ ਦਈਦੇ। ਹਾਂਜੀ ਭਾਜੀ, ਕਿਉਂਕਿ ਦਸ ਬਾਰਾਂ ਕੱਟੀਆਂ ਅੰਦਰ ਆ ਉੱਧਰ।
ਠੀਕ ਹੈ। ਅੱਛਾ,
ਹਾਂਜੀ, ਫਿਰ ਨਾਲ ਲਗਵਾ ਫਿਰ ਆਪਾਂ ਤਿਆਰ ਹੋਈ
ਠੀਕ ਹੈ, ਉਹਦੇ ਕਰਕੇ ਵਿੱਚੋਂ ਕੁਛ ਫਿਰ ਪਸ਼ੂ ਇੱਧਰ ਉੱਧਰ ਕਰਨੇ ਪੈਂਦੇ ਆ।
ਜਗ੍ਹਾ ਦਾ ਕਰਕੇ।
ਠੀਕ ਹੈ।
ਹਾਂਜੀ।
ਦੁੱਧ ਫਿਰ ਡੇਅਰੀ ਤੇ ਪਾਉਣੇ ਬਈ?
ਹਾਂਜੀ, ਨਹੀਂ ਅੱਗੇ ਡੇਅਰੀ 'ਤੇ ਪਾਉਂਦੇ ਹਾਂ, ਮੁੱਲ ਡੇਅਰੀ 'ਤੇ, ਹੁਣ ਘਰੋਂ ਖੜੀਦਾ।
ਅੱਛਾ, ਹੁਣ ਘਰੋਂ ਚਲਾ ਜਾਂਦਾ ਦੁੱਧ।
ਹਾਂਜੀ, ਦੁੱਧ ਹੀ ਖੜਦਾ।
ਠੀਕ ਹੈ।
ਹਾਂਜੀ।
ਅੱਛਾ ਬਈ, ਅੱਜ ਆਪਾਂ ਜਿਹੜੇ ਪਸ਼ੂ ਦਿਖਾਉਣੇ ਆ, ਇਹਨਾਂ 'ਚ ਆਪਾਂ ਇਸ ਮੱਝ ਤੋਂ ਸ਼ੁਰੂਆਤ ਕਰਾਂਗੇ।
ਹਾਂਜੀ ਭਾਜੀ।
ਕਿੰਨਵਾਂ ਸੂਆ ਸੂਪੀ?
ਇਹ ਤੀਜਾ ਸੂਆ।
ਘਰ ਦੀ ਹੈ ਇਹ?
ਹਾਂਜੀ।
ਤੀਜਾ ਸੂਆ ਸੂਈ ਹੈ।
ਹਾਂਜੀ।
ਕੁਛ ਪਤਾ ਕਿਹੜੇ ਬੁੱਲ ਦੀ ਹੈ?
ਨਹੀਂ, ਇਹ ਨਹੀਂ ਪਤਾ, ਇਹ ਸੀਮਨ ਦੀ ਜੋ ਨਾਭੇ ਦੀ।
ਠੀਕ ਹੈ।
ਹਾਂਜੀ।
ਅੱਗੇ ਇਹਨੇ ਬੱਚਾ ਹੁਣ ਕਿਹੜੇ ਬੁੱਲ ਦਾ ਦਿੱਤਾ?
ਇਹਨੇ ਡਾਇਮੰਡ ਦਾ ਕੱਟੀ ਦਿੱਤੀ।
ਕੱਟੀ ਦਿੱਤੀ ਹੈ।
ਹਾਂਜੀ।
ਦੁੱਧ ਦਾ ਰਿਕਾਰਡ ਦੂਜੇ ਸੂਏ ਦਾ ਕਿੰਨਾ
ਇਹਦਾ ਸਤਾਰਾਂ ਕਿਲੋ ਆਪਾਂ ਦੁੱਧ ਚੋਇਆ ਜੋ।
ਦੂਜੇ ਸੂਏ 'ਚ?
ਹਾਂਜੀ।
ਐਤਕੀ ਆਸ ਕਿੰਨੇ ਕੁ ਦੀ ਕਰਦੇ ਹੋ?
ਆਪਾਂ ਨੂੰ ਵੀਹ ਤੋਂ ਬਾਹਰ ਹੀ ਆ।
ਕੀ ਡਿਮਾਂਡ ਕੀ ਕਰਦੇ ਹੋ ਇਹਦੀ?
ਇਹਦਾ ਰੇਟ ਤੇ ਹੈਗਾ ਤਿੰਨ, ਤੇ ਆਪਾਂ ਦੇ ਦਾਂਗੇ ਦੋ ਅੱਸੀ ਦੀ।
ਦੋ ਅੱਸੀ ਦੀ ਇਹ ਮੱਝ ਦੇ ਦਿਆਂਗੇ।
ਤੇ ਵੀਰਾਂ ਨੂੰ ਇਹ ਬੇਨਤੀ ਆ ਕਿ ਜਿੰਨੇ ਲੈਣੀ ਆ ਉਹੀ ਫੋਨ ਲਾਵੇ।
ਹਾਂ, ਠੀਕ ਹੈ,
ਹਾਂ, ਪਿਛਲੀ ਵਾਰ ਲੋਕ ਨਾ ਫੋਨ ਫਿਰ ਬਹੁਤ ਜ਼ਿਆਦਾ।
ਤਾਂ ਹੀ ਰੇਟ ਆਪਾਂ ਹੁਣ ਵੀਡੀਓ 'ਚ ਹੀ ਕਰ ਦੇਣੇ।
ਹਾਂ, ਵੀਡੀਓ 'ਚ ਹੀ ਕਰਤਾ। ਹਾਂਜੀ, ਇਸੇ ਕਰਕੇ।
ਸਹੀ ਹੈ। ਸੋ ਦੋਸਤੋ, ਇੱਕ ਚੀਜ਼ ਜ਼ਰੂਰ ਧਿਆਨ ਚ ਲਿਆ ਦਿਆਂ ਵੀ ਜਿਹੜੇ ਭਰਾ ਨੇ ਖਰੀਦਣੀ ਉਹ ਬਾਈ ਨੂੰ ਫੋਨ ਕਰ ਲਿਓ। ਦੂਜੇ ਭਰਾ ਇਹ ਮੱਝ ਦੀ ਬਾਡੀ ਬਣਤਰ ਦੇਖ ਲਿਓ ਤੇ ਇਹਨੂੰ ਸੰਭਾਲਿਆ ਕਿੰਨਾ ਕੁ ਇਹ ਵੀ ਜ਼ਰੂਰ ਦੇਖ ਲਿਓ। ਨਾਲ ਇਹ ਗੱਲਾਂ ਇਸ ਕਰਕੇ ਕਰੀਦੀਆਂ ਵੀ ਰੇਟ ਵੀਡੀਓ 'ਚ ਬਹੁਤ ਭਰਾ ਡਿਮਾਂਡ ਕਰਦੇ ਆ ਵੀ ਰੇਟ ਵੀਡੀਓ 'ਚ ਹੋਣ, ਪਰ ਜੇ ਰੇਟ ਵੀਡੀਓ 'ਚ ਹੁੰਦਾ ਤਾਂ ਫਿਰ ਕਈ ਭਰਾ ਪਸ਼ੂ ਤਾਂ ਖਰੀਦਦੇ ਨਹੀਂ, ਪਰ ਉਹ ਕਮੈਂਟ ਕਰੀ ਜਾਂਦੇ ਆ ਵੀ ਯਾਰ ਪਸ਼ੂ ਦੀ ਇੰਨੀ ਕੀਮਤ। ਬਹੁਤ ਮਿਹਨਤ ਲੱਗਦੀ ਹੈ, ਜਿਹੜੇ ਭਰਾ ਦੇ ਕੋਲ ਪਸ਼ੂ ਰੱਖੇ ਉਹ ਜਾਣਦਾ ਹੈ। ਇੱਕ ਕੱਟੀ ਪੰਦਰਾਂ ਅਠਾਰਾਂ ਹਜ਼ਾਰ ਦਾ ਦੁੱਧ ਪਹਿਲੇ ਦੋਵਾਂ ਕੁ ਮਹੀਨਿਆਂ 'ਚ ਹੀ ਪੀ ਜਾਂਦੀ ਹੈ, ਫਿਰ ਜਾ ਕੇ ਮੱਝ ਬਣਨੀ ਹੁੰਦੀ ਹੈ।
ਇਹ ਹਾਂ, ਕੱਟੀ ਕੱਟੀ ਅਸੀਂ ਇੰਨੀ ਕੁ ਬੇਨਤੀ ਕਰਦੇ ਨੇ, ਕੱਟੀ ਅਸੀਂ ਚਾਲੀ ਹਜ਼ਾਰ ਦੀ ਲੈ ਲਾਂਗੇ ਜੋ ਕਿ ਤਿੰਨਾਂ ਮਹੀਨੇ ਦੇ ਦੇ।
ਤੁਸੀਂ ਅੱਛਾ, ਤਿੰਨਾਂ ਮਹੀਨਿਆਂ ਦੀ ਜੇ ਕੋਈ ਭਰਾ ਕੱਟੀ ਆਪਾਂ ਨੂੰ ਛੱਡਦਾ ਚਾਲੀ ਦੀ ਲੈ ਲਾਂਗੇ।
ਹਾਂ, ਕੱਟੀ ਲੈ ਲਾਂਗੇ। ਹਾਂ, ਜੇ ਮੱਝ ਚਾਲੀ ਹਜ਼ਾਰ ਦੀ ਲੈ ਲਾਂਗੇ। ਹਾਂ, ਦੁੱਧ ਪਿਆ ਹੋਊ ਕਿਸੇ ਨੇ ਦਸ ਵੀਹ ਹਜ਼ਾਰ ਦਾ ਤੇ ਲੈ ਲਾਂਗੇ।
ਠੀਕ ਹੈ, ਸਹੀ ਹੈ। ਠੀਕ ਠੀਕ ਹੈ ਬਾਈ, ਤੋਰ ਦਿਓ ਮੱਝ ਨੂੰ। ਸੋ ਦੇਖੋ ਦੋਸਤੋ, ਮੱਝ ਇੱਕ ਨਗੀਨਾ ਨੀਲੀ ਰਾਵੀ ਨਸਲ ਦਾ, ਕੱਦ ਪੂਰਾ ਫੁੱਲ ਵੱਡਾ, ਪੇਟ ਦਾ ਆਕਾਰ ਦੇਖੋਗੇ ਤੁਹਾਨੂੰ ਇਹਦੇ ਸਟਰਕਚਰ ਦੀ ਸਮਝ ਆਊਗੀ। ਜਿਹੜੀ ਆਪਾਂ ਨੀਲੀ ਰਾਵੀ ਦੀ ਗੱਲ ਕਰਦੇ ਆ ਨਾ, ਉਹਦਾ ਫਰਕ ਕੀ ਹੁੰਦਾ, ਕਿਵੇਂ ਉਹ ਭਾਰੀ ਮੱਝ ਹੁੰਦੀ ਹੈ ਨੀਲੀ ਰਾਵੀ ਦੀ। ਬੱਚਾ ਕੱਟੀ ਕੱਟੀ ਫੇਰ ਦਿਖਾਊਂਗਾ ਤੁਹਾਨੂੰ ਇੱਕ ਵਾਰ, ਤੁਸੀਂ ਮੱਝ ਨੂੰ ਦੇਖੋ, ਦੋਨਾਂ ਸਾਈਡ ਤੋਂ ਹਵਾਨਾ ਤੁਸੀਂ ਦੇਖ ਲਓ। ਮੈਂ ਵੀਡੀਓ ਬਣਾ ਰਿਹਾ, ਲਗਭਗ ਸਾਢੇ ਤਿੰਨ ਵਜੇ ਦੇ ਆਸ-ਪਾਸ ਦਾ ਟਾਈਮ ਹੋਊਗਾ। ਪੁੜੇ ਉੱਪਰੋਂ ਤੁਹਾਨੂੰ ਟੋਏ ਪੈਂਦੇ ਹੁਣ ਵੀ ਦਿਸਦੇ ਹੋਣੇ, ਕਿਉਂਕਿ ਸੂਈ ਬਿਲਕੁਲ ਹੀ ਤਾਜ਼ੀ ਸੂਈ ਵੀ ਮੱਝ ਹੈ। ਬਈ ਇਹਦੀ ਜੇਰ ਵਗੈਰਾ ਪੈ ਗਈ ਸੀ ਸਹੀ?
ਹਾਂਜੀ, ਜੇਰ ਪੈ ਗਈ, ਉਹ ਪਈ। ਹਾਂਜੀ, ਜੇਰ ਬਾਹਰ ਜੇਰ ਨਹੀਂ ਛੁੱਟੀ।
ਠੀਕ ਹੈ, ਜੇਰ ਹਜੇ ਸੁੱਟੀ ਨਹੀਂ ਗਈ। ਠੀਕ ਹੈ। ਸੋ ਦੋਸਤੋ, ਜੇਰ ਹਜੇ ਬੱਠਲ 'ਚ ਹੀ ਪਈ ਹੈ। ਮੱਝ ਦੀ ਬਣਤਰ ਦੇਖੋ ਤੁਸੀਂ, ਪੇਮੈਂਟ ਜਿਹੜਾ ਭਰਾ ਇਨਵੈਸਟ ਕਰ ਸਕਦਾ ਤਾਂ ਕਦੇ ਕਦੇ ਇਦਾਂ ਦੀਆਂ ਮੱਝਾਂ ਨਿਕਲਦੀਆਂ ਜਿਹੜੀਆਂ ਵਿਕਾਊ ਹੁੰਦੀਆਂ। ਜੇ ਮੱਝ ਚੰਗੀ ਆ ਤਾਂ ਬਿਨਾਂ ਸ਼ੱਕ, ਤਾਂ ਹੀ ਬਾਈ ਨੇ ਕਹਿਤਾ ਵੀ ਕੱਟੀ ਚਾਲੀ ਹਜ਼ਾਰ ਦੀ ਜੇ ਕੋਈ ਭਰਾ ਤਿੰਨ ਮਹੀਨਿਆਂ ਦੀ ਸਾਨੂੰ ਦੇਣੀ ਚਾਹੁੰਦਾ ਤਾਂ ਅਸੀਂ ਵਾਪਸ ਲੈ ਲਾਂਗੇ। ਸੋ ਗੱਲ ਤੁਸੀਂ ਵੀਰ ਨਾਲ ਕਰ ਲਿਓ। ਪੂਰੀ ਸੰਭਾਲੀ ਹੈ ਬਾਈ ਹੋਰਿਆਂ ਨੇ ਤੇ ਦੁੱਧ ਵੀ ਬੜੇ ਚੰਗੇ ਵਾਲੀ ਇਹ ਮੱਝ ਅੱਜ ਦੀ ਵੀਡੀਓ 'ਚ ਵਿਕਾਊ ਹੈ। ਸੰਭੀ ਇੰਨੀ ਕਿਹਾ ਵੀ ਭਰਾ ਇਹਨੂੰ ਤੋਰ ਰਿਹਾ, ਪਰ ਜਿਹੜੀ ਪਸ਼ੂ 'ਚ ਜਾਨ ਹੈ, ਤਾਕਤ ਹੈ, ਤਾਂ ਉਹਨੂੰ ਉਵੇਂ ਤੋਰਨਾ ਵੀ ਔਖਾ ਹੁੰਦਾ। ਜ਼ਿਆਦਾਤਰ ਬਾਈ ਬੱਧੇ ਹੀ ਰਹਿੰਦੇ ਫਿਰ ਪਸ਼ੂ ਇੱਥੇ?
ਹਾਂਜੀ, ਬੱਧੇ ਰਹੇ।
ਠੀਕ ਹੈ। ਸੋ ਦੋਸਤੋ, ਇੰਨੇ ਪਸ਼ੂਆਂ 'ਚ ਇਹ ਮੰਨ ਲਓ ਵੀ ਇੰਨੇ ਪਸ਼ੂਆਂ 'ਚ ਸਤਾਰਾਂ ਕਿਲੋ ਦੁੱਧ ਦਿੱਤਾ ਹੈ।
ਹਾਂਜੀ, ਸਾਹਮਣੇ ਬੱਧੀ ਹੁੰਦੀ।
ਜੇ ਕੋਈ ਭਰਾ ਵੱਖਰੀ ਕੇਅਰ ਕਰ ਲੈਂਦਾ, ਮਤਲਬ ਜੇ ਕੋਈ ਵੱਖਰਾ ਪ੍ਰਬੰਧ ਹੈਗਾ, ਥੋੜੇ ਪਸ਼ੂ ਹੈ, ਤਾਂ ਉਹਨਾਂ 'ਚ ਦੁੱਧ ਹੋਰ ਚੰਗੀ ਆਸ ਇਹ ਤੋਂ ਹੈਗੀ ਹੈ। ਤੁਸੀਂ ਜੇ ਮੱਝ ਨੂੰ ਦੇਖੋ ਵੀ ਇਹਦੀ ਪੂਰੀ ਸਿਹਤ ਇਹ ਰਾਜੀ ਹੈ। ਜਿਵੇਂ ਆਪਾਂ ਗਾਵਾਂ ਦੀ ਗੱਲ ਕਰਦੇ ਹਾਂ ਨਾ ਵੀ ਐਚ ਐਫ ਗਾਵਾਂ ਹੁੰਦੀਆਂ, ਪਸਲੀਆਂ ਦਾ ਗੈਪ ਹੁਣ ਵੀ ਨਜ਼ਰ ਆਉਂਦਾ ਹੋਣਾ। ਮੈਂ ਬਹੁਤਾ ਵੱਡਾ ਵਿਗਿਆਨੀ ਨਹੀਂਗਾ ਮੱਝਾਂ ਬਾਰੇ, ਪਰ ਮੈਂ ਜੋ ਚੀਜ਼ ਦੇਖ ਰਿਹਾ ਉਹਦੇ ਹਿਸਾਬ ਤੇ ਤੁਹਾਨੂੰ ਦੱਸਦਾ। ਬਾਈ ਕੱਟੀ ਠਾਇਓ ਇਹਦੀ, ਕੱਟੀ ਜ਼ਰੂਰ ਦਿਖਾਉਣੀ ਹੈ ਦੋਸਤੋ। ਜੇ ਚਾਲੀ ਹਜ਼ਾਰ ਦੀ ਬਾਈ ਹੋਰੀ ਕੱਟੀ ਰੱਖਦੇ ਆ ਤਾਂ ਕੱਟੀ ਜ਼ਰੂਰ ਦੇਖਿਓ ਤੁਸੀਂ ਵੀ ਕਿੰਨੀ ਕੁ ਚੰਗੀ ਹੋਊਗੀ। ਡਾਇਮੰਡ ਬੋਲ ਦੀ ਧੀ ਹੈ, ਪ੍ਰੋਪਰ ਮਾਰਕਿੰਗ ਹੈ, ਕੱਦ ਕਾਠ ਮੱਝ ਵਾਂਗੂ ਹੀ ਰਹੂਗਾ, ਅੱਖ ਬਹੁਤ ਸੋਹਣੀ ਹੈ ਦੋਸਤੋ। ਪ੍ਰੋਪਰ ਨੀਲੀ ਰਾਵੀ ਨਸਲ 'ਚ ਕੱਟੀ, ਮੱਝ ਵਰਗਾ ਹੀ ਢਾਂਚਾ ਇਹਦਾ ਨਜ਼ਰ ਆਉਂਦਾ। ਬਾਕੀ ਬਿਊਟੀ ਜਿਹੜੀ ਉਹ ਵੀ ਇਹਦੀ ਫੁੱਲ ਦਿਸਦੀ ਹੈ। ਸੋ ਤੁਸੀਂ ਇੱਕ ਵਾਰ ਕੱਟੀ ਨੂੰ ਵੀ ਦੇਖ ਲਓ। ਇਹ ਕੱਟੀ ਦੋਸਤੋ ਇਸ ਮੱਝ ਦੇ ਨਾਲ ਚਾਲੀ ਹਜ਼ਾਰ ਦੀ ਬਾਈ ਹੋਰੀ ਕੱਟੀ ਰੱਖਣ ਨੂੰ ਤਿਆਰ ਹੈ। ਜੇ ਕੋਈ ਭਰਾ ਇਹ ਮੱਝ ਦਾ ਸੌਦਾ ਕਰਦਾ ਤਾਂ ਕੰਟੈਕਟ ਤੁਸੀਂ ਕਰਿਓ। ਇੱਕ ਹੋਰ ਮੱਝ ਤੁਹਾਨੂੰ ਦਿਖਾ ਦਈਏ। ਬਈ ਇਹ ਜਿਹੜੀ ਮੱਝ ਹੈ ਇਹਦਾ ਢਾਂਚਾ ਤੁਹਾਡੇ ਪਸ਼ੂਆਂ ਨਾਲ ਰਲਦਾ ਨਹੀਂ, ਛੋਟੀ ਹੈ।
ਨਹੀਂ, ਇਹ ਨਾ ਆਪਾਂ ਲਿਆਂਦੀ ਆ ਸਭਰਾਵਾਂ ਤੋਂ, ਦਰਿਆ ਤੋਂ ਮੱਝ ਲਈ ਆ।
ਅੱਛਾ, ਠੀਕ ਹੈ।
ਤੇ ਵੀਰਾਂ ਦੇ ਅਠਾਰਾਂ ਕਿਲੋ ਦੁੱਧ ਦਊਗੀ, ਤੇ ਨਹੀਂ ਆਪਣੀਆਂ ਮਈਆਂ ਦੁੱਧ ਜ਼ਿਆਦਾ ਦਿੰਦੀਆਂ ਵਾ ਤੇ ਆਪਾਂ ਨਹੀਂ ਤਾਂ ਵੇਚਦੇ ਨੇ।
ਹੂੰ
ਇੱਕ ਨੁਕਸ ਨਹੀਂ ਹੈਗਾ ਇਹਦੇ 'ਚ, ਕੋਈ ਨੁਕਸ।
ਨੁਕਸ ਕੋਈ ਨਹੀਂ। ਹੁਣ ਦੁੱਧ ਕਿੰਨਾ ਬਾਈ?
ਹਾਂ, ਹੁਣ ਦੁੱਧ ਦੇ ਥੱਲੇ ਬਾਰਾਂ ਕਿਲੋ ਜੋ, ਤੇ ਇਹਨੂੰ ਚੌਦਾਂ ਦਿਨ ਹੋ ਗਏ ਸੂਈ ਨੂੰ।
ਕਿੰਨੇ ਦਿਨ ਹੋ ਗਏ ਸੂਈ? ਠੀਕ ਹੈ। ਕਿੰਨੇ ਦੀ ਦੇ ਦਿਆਂਗੇ ਬਾਈ?
ਆਪਾਂ ਇਹ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਕੱਚੀ ਢੇਲੀ ਜੋ।
ਠੀਕ ਹੈ।
ਹਾਂ,
ਸੋ ਸੋ ਮੀਣੀ ਹੈ, ਸਿੰਗ ਹਿਲਦੇ ਆ ਬਾਈ, ਖੋਲੋ ਇਹਨੂੰ।
ਖੋਲੋ।
ਪਚਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਇਹ ਮੱਝ ਦੇ ਦਿਆਂਗੇ, ਕੱਟਾ ਇਹਦੇ ਨਾਲ।
ਆਪਾਂ ਨੂੰ ਸਤਾਨਵੇਂ ਹਜ਼ਾਰ ਚ ਪਈ ਜੋ ਇਹ।
ਅੱਛਾ, ਸਤਾਨਵੇਂ ਚ ਪਈ ਹੈ।
ਹਾਂ, ਅਸਲੀਅਤ ਆ ਡੰਗਰਾਂ 'ਚ, ਆਪਾਂ ਆਪਾਂ ਝੂਠ ਨਹੀਂ ਬੋਲਦੇ।
ਸਹੀ ਹੈ ਬਾਈ।
ਸਤਾਨਵੇਂ ਹਜ਼ਾਰ 'ਚ ਆਪਾਂ ਲਿਆਂਦੀ ਆ ਤੇ ਬੰਦਾ
ਸੋ ਦੋਸਤੋ ਪਚਾਨਵੇਂ ਦੀ ਬਾਈ ਕਹਿੰਦਾ ਦੇ ਦਿਆਂਗੇ, ਲਿਆਂਦੀ ਸਤਾਨਵੇਂ ਦੀ ਹੈ। ਆਸ ਸੀ ਵੀ ਦੁੱਧ ਅਠਾਰਾਂ ਕਿਲੋ ਦੇਊ, ਪਰ ਦੁੱਧ ਦੇ ਰਹੀ ਹੈ ਇਸ ਟਾਈਮ ਬਾਰਾਂ ਕਿਲੋ, ਚੌਦਵਾਂ ਦਿਨ।
ਹਾਂ ਚੋ ਚੋ ਸਕਦਾ ਕੋਈ ਦੋ ਤਿੰਨ ਟਾਈਮ ਆ ਗਏ।
ਠੀਕ ਹੈ। ਸੋ ਥਣਾਂ 'ਚ ਬਿੱਥੀ ਪਿਛਲੇ ਪਾਸੋਂ ਚੰਗੀ ਦਿਸਦੀ ਹੈ ਬਾਈ। ਮਾਮੂਲੀ ਜਿਹਾ ਇੱਕ ਥਣ ਥੋੜਾ ਜਿਹਾ ਭਾਰਾ ਦਿਖਾਉਂਦੀ ਹੈ,
ਨਹੀਂ ਬਾਈ ਜੀ, ਇਹ ਬਿਲਕੁਲ ਇੱਕੇ ਆ ਥੋੜਾ।
ਦੁੱਧ ਇੱਕੋ ਜਿਹਾ ਬਿਲਕੁਲ।
ਹਾਂ, ਦੁੱਧ ਦਾ ਪਿਛਲੇ ਨਾਲ ਪਿਛਲਾ ਦੋਵੇਂ ਚੋਲੋ ਤੇ ਅਗਲੇ ਨਾਲ ਅਗਲਾ, ਇੱਕ ਧਾਰ ਦਾ ਵੀ ਫਰਕ ਹੋ।
ਓਕੇ, ਠੀਕ ਹੈ, ਓਕੇ, ਸਹੀ ਹੈ। ਲੈ ਚੱਲਿਓ ਬਾਈ।
ਹਾਂਜੀ,
ਦੋਸਤੋ ਅਗਾੜੀ ਨੋਟ ਕਰ ਲਿਓ, ਪਿਛਾਂਹ ਨੂੰ ਹਵਾਨਾ ਦੇਖ ਲਓ। ਬੱਚਾ ਨਾਲ ਹੀ ਬੱਧਾ ਤਾਂ ਮੱਝ ਪਸਮੀ ਖੜੀ ਹੈ ਤੇ ਪਸਮਾ ਤੋਂ ਬਾਅਦ ਚ ਥਣ ਦਾ ਸਾਈਜ਼ ਹੁਣ ਤੁਹਾਨੂੰ ਕਲੀਅਰ ਵੀਡੀਓ 'ਚ ਦਿਸਦਾ ਹੋਣਾ।
ਇਸ ਸਾਈਡ ਤੋਂ ਵੀ ਤੁਸੀਂ ਇਹ ਦੇਖ ਸਕਦੇ ਹੋ, ਇਦਾਂ ਪਸਮਾ 'ਚ ਥਣ ਰੱਖਦੀ ਹੈ। ਅੱਖ ਨੀਲੀ ਵਾਲੀ ਹੈ, ਚਮੜੀ ਫੁੱਲ ਬਰੀਕ ਹੈ, ਪਰ ਇਹਦਾ ਢਾਂਚਾ ਥੋੜਾ ਛੋਟਾ ਹੈ ਦੂਜੀਆਂ ਮੱਝਾਂ ਨਾਲੋਂ, ਮਤਲਬ ਮੀਡੀਅਮ ਹਾਈਟ ਦੀ ਮੰਨ ਲਓ। ਇਹ ਮੱਝ ਨੂੰ ਪੂਰੀ ਵੱਡੀ ਜਾਣ ਲਓ ਜੇ ਤੇ ਇਹਨੂੰ ਤੁਸੀਂ ਮੀਡੀਅਮ ਸਮਝ ਲਓ। ਇਹੀ ਫਰਕ ਦੁੱਧ ਵਾਲੇ ਪੱਖ ਤੋਂ ਵੀ ਪੈਣਾ, ਕਿਉਂਕਿ ਜਿਹੜਾ ਥੋੜਾ ਛੋਟਾ ਪਸ਼ੂ ਆ ਕਈ ਵਾਰ ਥੋੜਾ ਬਹੁਤਾ ਉਹਦੀ ਕਪੈਸਿਟੀ ਘੱਟ ਹੁੰਦੀ ਹੈ। ਹਾਲਾਂਕਿ ਕਈ ਛੋਟੀਆਂ ਮੱਝਾਂ ਵੀ ਬਹੁਤ ਦੁੱਧ ਬਹੁਤ ਜ਼ਿਆਦਾ ਕਰਦੀਆਂ। ਇੱਕ ਝੋਟੀ ਵੇਚਣੀ ਬਾਈ ਨੇ। ਬਾਈ ਜਿਹੜੀ ਇਹ ਝੋਟੀ ਹੈ,
ਇਹ ਵੀ ਆਪਣੀ ਆ ਘਰ ਦੀ, ਮਾਂ ਇਹਦੀ ਵੇਚ ਘੱਤੀ ਆ, ਚੌਦਾਂ ਕਿੱਲੋ ਦਾ ਰਿਕਾਰਡ ਆ।
ਠੀਕ ਹੈ, ਠੀਕ ਹੈ, ਹੂੰ, ਡਾਇਮੰਡ ਦੀ ਹੈ।
ਇਹ ਡਾਇਮੰਡ ਦੀ ਆਪ। ਹਾਂਜੀ, ਦੰਦੋਂ ਦੋਂਦੀ ਜੋ, ਪੰਜ ਮਹੀਨੇ ਦੀ ਬਾਦਲ ਫਾਰਮ ਤੋਂ ਜਿਹੜਾ ਹੈਗਾ ਨਾ ਬਾਦਲ ਬੁੱਲ।
ਦੰਦੋਂ ਕਿਵੇਂ ਆ ਬਾਈ ਇਹ? ਕਿੰਨੇ ਚਿਰ ਦੀ ਗੱਭਣ? ਬਾਦਲ ਬੁੱਲ ਆ ਜਿਹੜਾ ਏ ਬੀ ਸੀ ਵਾਲਿਆਂ ਕੋਲ ਚਲਾ ਗਿਆ।
ਹਾਂਜੀ ਹਾਂਜੀ, ਤੇ ਡਾਕਟਰ ਬਚਿੱਤਰ ਨੇ ਟੀਕਾ ਭਰਿਆ ਜੋ ਸਬਰਾਂ ਵਾਲੇ ਨੇ।
ਠੀਕ ਹੈ, ਡਾਕਟਰ ਬਚਿੱਤਰ ਨੇ ਏ ਆਈ ਕੀਤੀ ਹੈ।
ਹਾਂਜੀ, ਇਹ ਆਈ ਕੀਤੀ ਪੰਜਾਂ ਦੀ।
ਪੰਜਾਂ ਦੀ ਗੱਭਣ ਚੈੱਕ ਪਾਸ ਹੈ।
ਹਾਂਜੀ, ਚੈੱਕ ਪਾਸ।
ਕੀ ਰੇਟ ਰਹੂਗਾ ਬਾਈ, ਕਿੰਨੇ ਦੇ ਦਾਂਗੇ?
ਇਹ ਵੀ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ, ਤੇ ਰੇਟ ਫਿਕਸ ਜੋ ਕੋਈ।
ਠੀਕ ਹੈ। ਸੋ ਦੋਸਤੋ, ਠੀਕ ਹੈ ਬਾਈ।
ਹਾਂਜੀ,
ਸੋ ਦੋਸਤੋ ਝੋਟੀ ਦੇ ਥਣ ਦੇਖ ਲਓ, ਇਦਾਂ ਦੇ ਕੱਢ ਰਹੀ ਹੈ। ਪੰਜ ਮਹੀਨਿਆਂ ਦੀ ਗੱਭਣ ਹੈ, ਮਹੀਨੇ ਪੰਜ ਪਏ, ਅੱਧ ਗੱਭ ਹੋ ਗਈ ਹੈ। ਡਾਇਮੰਡ ਬੁੱਲ ਦੀ ਧੀ, ਦੋ ਦੰਦ ਹੈ।
ਦਿਖਾ ਦਈਏ।
ਨਹੀਂ ਦੰਦ ਬਾਈ ਵੇਖ ਲਿਆ, ਜਿਹੜਾ ਭਰਾ ਆਊਗਾ ਬਾਈ ਵੇਖ ਸਕਦੇ ਹੋ ਦੰਦ, ਅਸੀਂ ਦੇਖੇ ਆ, ਕਨਫਰਮ ਕਰਨ ਤੋਂ ਬਾਅਦ ਚ ਹੀ ਵੀਡੀਓ ਬਣਾਉਣ ਲੱਗੇ ਆ ਬਾਈ। ਤੋਰ ਦੀ ਇਹਨੂੰ।
ਤੁਰੋ।
ਚਾਰ ਹੀ ਥਣ ਸੋਹਣੇ ਥਣ ਹੈ ਤੇ ਪਚਾਨਵੇਂ ਹਜ਼ਾਰ ਦੀ ਇਹ ਮੱਝ ਬਾਈ ਕਹਿੰਦਾ ਇਹ ਝੋਟੀ ਦੇ ਦਿਆਂਗੇ। ਬਾਦਲ ਬੁੱਲ ਦਾ ਸੀਮਨ ਲੱਗਾ ਦੋਸਤੋ ਏ ਬੀ ਸੀ ਵਾਲਿਆਂ ਕੋਲ ਇਸ ਟਾਈਮ। ਬਾਦਲ ਆਪਾਂ ਨੂੰ ਪਤਾ ਹੈ, ਬਾਦਲ ਫਾਰਮ ਦੇ ਵਿੱਚੋਂ ਹੀ ਉਹ ਬੁੱਲ ਗਿਆ ਹੋਇਆ। ਟੋਟਲ ਇੰਪੋਰਟਡ ਬਲੱਡ ਲਾਈਨ ਦਾ ਬੁੱਲ ਹੈ, ਉਹਦੇ ਤੋਂ ਗੱਭਣ ਤੇ ਆਪ ਡਾਇਮੰਡ ਦੀ ਹੈ। ਡਾਇਮੰਡ ਸਾਰੇ ਜਾਣਦੇ ਹੋ ਵੀ ਵੈਸੇ। ਲਿਆਓ ਬਾਈ ਰਸਾਲ ਸਿੰਘ ਜੀ ਵਲਟੋਏ ਵਾਲੇ, ਉਹਨਾਂ ਦੀ ਬਲੱਡ ਲਾਈਨ ਹੈ ਤੇ ਡਾਕਟਰ ਸੁਖਵਿੰਦਰ ਸਿੰਘ ਜਿਹੜੇ ਹਰੀਕੇ ਕਲਾਂ, ਹਰੀਕੇ ਪੱਤਨ ਦੇ ਵਿੱਚ, ਉੱਥੇ ਬਾਈ ਜੀ ਹੋਰਾਂ ਕੋਲ ਉਹ ਬੁੱਲ ਹੈਗਾ। ਸੋ ਇਹ ਆਪ ਡਾਇਮੰਡ ਦੀ ਧੀ, ਬਾਦਲ ਤੋਂ ਗੱਭਣ, ਪਚਾਨਵੇਂ ਹਜ਼ਾਰ ਰੇਟ, ਕਨਫਰਮ ਚੈੱਕ ਪਾਸ, ਹਵਾਨਾ ਬਣਾਉਂਦੀ ਆਉਂਦੀ ਹੈ। ਸੋ ਇਹ ਵੀ ਤੁਸੀਂ ਝੋਟੀ ਦੇਖ ਸਕਦੇ ਹੋ ਜਿਹੜਾ ਭਰਾ ਖਰੀਦਣਾ ਚਾਹੇ। ਇਹ ਤੋਂ ਬਿਨਾ ਇਹ ਮੱਝ ਜਿਹਨੇ ਘੱਟ ਪੇਮੈਂਟ ਲਾਉਣੀ ਹੈ ਤਾਂ ਵਧੀਆ ਬੱਚੇ ਨੀਲੀ ਰਾਵੀ ਦੇ ਤੁਹਾਡੇ ਕੋਲ ਦੇਊਗੀ। ਤੁਸੀਂ ਸੋਚ ਸਕਦੇ ਹੋ ਮੱਝ ਬਾਰੇ, ਅੰਗਾਂ ਪੈਰਾਂ ਦੀ ਬਣਤਰ ਦੀ ਬੜੀ ਚੰਗੀ ਮੱਝ ਹੈ।
ਪੈਰ ਵੀ ਚਿੱਟੇ ਜਿਹੇ ਪਿਛਲੇ।
ਸੋ ਪੈਰ ਪਿਛਲੇ ਵਾਈਟ ਹੈ, ਬਾਕੀ ਚੰਗੇ ਬੱਚੇ ਪਾਊਗੀ ਬਿਨਾਂ ਸ਼ੱਕ। ਸੋਹਣੇ ਢਾਂਚੇ ਦੀ ਹੈ, ਸਾਰੀ ਚਮੜੀ ਬਰੀਕ, ਨਾੜਾਂ ਨਾੜਾਂ ਜਿਹੜੀਆਂ ਉਹ ਤੁਹਾਨੂੰ ਚਮੜੀ ਤੇ ਦਿਸਣਗੀਆਂ। ਬਾਕੀ ਢਾਂਚਾ ਉੱਤੋਂ ਦੇਖ ਲਓ, ਅਗਾੜੀ ਵੀ ਚੰਗੀ ਦਿਸਦੀ ਹੈ। ਇਹ ਤੋਂ ਅੱਗੇ ਇੱਕ ਮੱਝ ਹੋਰ, ਇਹਦਾ ਤਾਂ ਕਿਆ ਕਹਿਣਾ ਹੀ ਹੈ, ਆ ਕੇ ਜ਼ਰੂਰ ਦੇਖੋ ਜਿਹੜਾ ਭਰਾ ਇੱਕ ਚੰਗੀ ਮੱਝ ਖਰੀਦਣੀ ਚਾਹੁੰਦਾ। ਵਾਧਾ ਕਰੇ ਕਰਮ ਵਾਲੀ ਤੁਹਾਡੇ ਕੋਲ, ਤੇ ਜੇ ਕੋਈ ਵੀਰ ਕੱਟੀ ਛੱਡਣੀ ਚਾਹੂ ਤਾਂ ਬਾਈ ਹੋਰਾਂ ਨੇ ਰੱਖ ਹੀ ਲੈਣੀ ਹੈ। ਧੰਨਵਾਦ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।